ਅੱਜ ਦੁਪਹਿਰ 12 ਵਜੇ ਦੇ ਕਰੀਬ ਨਜ਼ਦੀਕ ਪਿੰਡ ਸੇਲਕੀਆਣਾ 'ਚ ਇੱਕ ਇਨੋਵਾ ਗੱਡੀ ਅਤੇ ਟਿੱਪਰ ਦੀ ਜ਼ਬਰਦਸਤ ਟੱਕਰ ਹੋ ਗਈ। ਜਾਣਕਾਰੀ ਅਨੁਸਾਰ ਪੰਜਾਬ ਦੇ ਮਸ਼ਹੂਰ ਸੂਫੀ ਕਲਾਕਾਰ ਵਿਜੇ ਮਾਨ ਐਂਡ ਪਾਰਟੀ ਪ੍ਰੋਗਰਾਮ ਕਰਨ ਲਈ ਆਪਣੀ ਇਨੋਵਾ ਨੰਬਰ PB08BA 8516 ਵਿੱਚ ਪਿੰਡ ਚੱਕਦਾਨਾ ਜਾ ਰਹੇ ਸਨ, ਪਰ ਰਸਤੇ ਵਿੱਚ ਹੋਏ ਭਿਆਨਕ ਹਾਦਸੇ 'ਚ ਵਿਜੇ ਮਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੁਧਿਆਣਾ ਦੇ DMC ਹਸਪਤਾਲ ਵਿਖੇ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਗੱਡੀ 'ਚ ਸਵਾਰ ਹੋਰ ਸਾਥੀਆਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਦਾ ਇਲਾਜ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ। ਡਰਾਈਵਰ ਬਣੀ ਨੇ ਦੱਸਿਆ ਕਿ ਸੇਲਕੀਆਣਾ ਕੋਲ ਪੁੱਜਦੇ ਹੀ ਇੱਕ ਟਰੱਕ ਨੰਬਰ PB11VU 4645 ਨੇ ਕ੍ਰਾਸ ਕਰਕੇ ਇੱਕਦਮ ਸਾਡੀ ਗੱਡੀ ਦੇ ਅੱਗੇ ਕਰ ਦਿੱਤੀ, ਜਿਸ ਕਾਰਨ ਇਹ ਭਿਆਨਕ ਹਾਦਸਾ ਹੋ ਗਿਆ, ਜਿਸ ਮਗਰੋਂ ਲੋਕਾਂ ਦੀ ਮਦਦ ਨਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਦੱਸਣਯੋਗ ਗੱਲ ਇਹ ਹੈ ਕਿ ਰੂਰਲ ਟ੍ਰੈਫਿਕ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਜੋ ਹਾਦਸੇ ਮਗਰੋਂ ਮਦਦ ਕਰਨ ਦੀ ਬਜਾਏ ਚੱਲਦੇ ਬਣੇ। ਇਸ ਮੌਕੇ ਪ੍ਰੇਮ ਮਾਨ, ਤੇਜਪਾਲ, ਪ੍ਰਦੀਪ, ਨਿਤਿਨ, ਸਾਗਰ, ਦਵਿੰਦਰਪਾਲ ਕਿੰਦਾ, ਬਣੀ ਸਹੋਤਾ ਜ਼ਖਮੀ ਹੋ ਗਏ।
ਮੇਰਾ ਨਾਮ ਨਰੇਸ਼ ਹੈ ਜੀ।
ਨਰੇਸ਼ ਆ। ਭਾਈ, ਜਿਹੜਾ ਐਕਸੀਡੈਂਟ ਹੋਇਆ, ਸਾਨੂੰ ਪਤਾ ਲੱਗਾ ਵੀ ਸੇਲਕੀਆਣਾ ਕੋਲ ਤੁਹਾਡਾ ਐਕਸੀਡੈਂਟ ਹੋਇਆ ਨਾ, ਪੂਰੀ ਕਲਾਕਾਰ ਪਾਰਟੀ ਸੀ ਨਾ, ਕੁਆਲੈਂਟ ਪਾਰਟੀ ਵਿਜੇ ਮਾਨ ਵਾਲੀ।
ਹਾਂਜੀ।
ਸਰ, ਕਿੱਥੇ ਨੂੰ ਜਾ ਰਹੇ ਸੀ? ਐਕਸੀਡੈਂਟ ਹੋਇਆ ਕਿੱਦਾਂ ਸਰ ਇਹ?
ਅਸੀਂ ਨਵੇਂ ਸ਼ਹਿਰ ਜਾ ਰਹੇ ਸੀ।
ਓਕੇ।
ਅਤੇ ਅੱਗੇ ਸੀਗਾ ਨਾਕਾ।
ਓਕੇ।
ਟਿੱਪਰ ਵਾਲੇ ਨੇ ਨਾਕਾ ਦੇਖ ਕੇ ਬ੍ਰੇਕ ਲਾ ਤੀ, ਮੋੜ ਲਿਆ ਯਕਦਮ।
ਓਕੇ।
ਬਸ।
ਯਕਦਮ ਹੀ ਮੁੜਿਆ ਨਾ?
ਹਾਂਜੀ।
ਠੀਕ ਆ। ਤਾਂ ਗੱਡੀ
ਅਸੀਂ ਵੀ ਬ੍ਰੇਕ ਮਾਰੀ, ਕੰਟਰੋਲ ਨਹੀਂ ਹੋਇਆ ਗੱਡੀ ਦਾ, ਵਿੱਚ ਜਾ ਲੱਗੀ।
ਓਕੇ। ਵਿੱਚੇ ਜਾ ਲੱਗੇ ਨਾ। ਕਿੰਨੇ ਕਿੰਨੇ ਤੁਸੀਂ ਮੈਂਬਰ ਸੀਗੇ ਉੱਥੇ ਗੱਡੀ 'ਚ?
ਅਸੀਂ ਸੀਗੇ ਜੀ 9-10 ਜਣੇ ਸੀ।
9-10 ਜਣੇ ਸੀ।
ਹਾਂਜੀ।
ਤੇ ਤੁਹਾਡੇ ਨਾਲ ਜਿਹੜਾ ਲੀਡ ਕਰਦਾ ਕਲਾਕਾਰ ਵਿਜੇ ਮਾਨ ਹੈਗਾ, ਉਹਨਾਂ ਦੇ ਕੀ ਹਾਲਾਤ ਹੈਗੇ ਆ?
ਭਾਜੀ ਦੇਖੋ, ਉਹਨਾਂ ਨੇ ਰੈਫਰ ਕੀਤਾ ਉਹਨਾਂ ਨੂੰ।
ਰੈਫਰ ਕਰਤਾ ਇੱਥੋਂ ਨਾ?
ਹਾਂਜੀ, ਰੈਫਰ ਕਰਤਾ ਜਲੰਧਰ।
ਜਲੰਧਰ ਰੈਫਰ ਕਰਤਾ।
ਹਾਂਜੀ।
ਠੀਕ ਆ।
ਪਰ ਹੈਰਾਨੀ ਦੀ ਗੱਲ ਇਹ ਆ ਕਿ ਨਾਕਾ ਹੋਣ ਦੇ ਬਾਵਜੂਦ ਵੀ ਐਕਸੀਡੈਂਟ ਹੋਇਆ, ਪੁਲਿਸ ਵਾਲੇ ਭੱਜ ਗਏ ਉੱਥੋਂ।
ਪੁਲਿਸ ਵਾਲੇ ਸੀਗੇ ਉੱਥੇ ਉਦੋਂ?
ਸੀਗੇ।
ਸੀਗੇ।
ਬੰਦੇ ਗਵਾਹ ਉੱਥੇ ਦੇ, ਦੁਕਾਨਾਂ ਵਾਲੇ।
ਓਕੇ ਜੀ।
ਐਕਸੀਡੈਂਟ ਹੁੰਦੇ ਹੀ ਭੱਜ ਗਏ।
ਠੀਕ ਹੈ। ਇੱਕ ਗੱਲ ਇਹ ਵੀ ਆ, ਉਹਦਾ ਨਾਕਾ ਲੱਗਾ, ਉਹ ਅਨਲੀਗਲੀ ਆ, ਉਹ ਇੱਥੇ ਖੜ ਨਹੀਂ ਸਕਦੇ। ਉਹ ਤਾਂ ਤੁਹਾਨੂੰ ਦੇਖ ਕੇ ਭੱਜੇ ਹੋਣੇ ਆ ਵੀ ਅਸੀਂ ਇੱਥੇ ਖੜੇ ਹਾਂ, ਸਾਡੇ ਕਰਕੇ ਗੱਡੀ ਲੱਗੀ ਹੈਗੀ ਹੈ ਨਾ। ਤੁਹਾਨੂੰ ਚੱਕਣ ਦੀ ਬਜਾਏ ਉਹ ਭੱਜ ਗਿਆ ਨਾ।
ਹੋ ਸਕਦਾ। ਬਿਲਕੁਲ ਭੱਜ ਗਏ।
ਠੀਕ ਆ। ਤੇ ਕਿੰਨੇ ਕੁ ਮੈਂਬਰਾਂ ਦੇ ਤੁਹਾਡੇ ਸੱਟਾਂ ਲੱਗੀਆਂ?
ਤਕਰੀਬਨ ਸਾਰਿਆਂ ਦੇ ਹੀ ਲੱਗੀ ਹੋਈ।
ਸਾਰਿਆਂ ਦੇ ਲੱਗੀਆਂ ਨਾ। ਤੇ ਟਰੱਕ ਵਾਲਾ ਆਇਆ ਕਾਬੂ ਨਹੀਂ ਆਇਆ?
ਭੱਜ ਗਿਆ ਉਹ ਟਰੱਕ ਦਾ।
ਪਤਾ ਲੱਗਾ ਵੀ ਕਿੱਥੇ ਦਾ ਟਿੱਪਰ ਸੀ ਉਹ?
ਟਿੱਪਰ ਦਾ ਨਹੀਂ।
ਨਹੀਂ ਪਤਾ ਲੱਗਾ।
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਠੀਕ ਆ। ਜਦੋਂ ਸਰ ਐਕਸੀਡੈਂਟ ਹੋਇਆ, ਕਿੱਥੇ ਕੁ ਹੋਇਆ ਔਰ ਤੁਸੀਂ ਕਿੱਥੇ ਨੂੰ ਜਾ ਰਹੇ ਸਰ?
ਅਸੀਂ ਨਵਾਂ ਸ਼ਹਿਰ ਸਾਈਡ ਤੇ ਜਾ ਰਹੇ ਸੀ, ਚੱਕ ਦਾ ਸਾਡਾ ਪ੍ਰੋਗਰਾਮ ਸੀਗਾ।
ਜੀ।
ਤੇ ਅਚਾਨਕ ਕੁਆਰੀਆਂ ਲੰਘ ਕੇ ਨਾ ਰਸਾੜੇ ਦੇ ਲਾਗੇ ਜਾ ਕੇ ਇੱਕ ਟਰੱਕ ਸੀਗਾ ਟਿੱਪਰ।
ਜੀ।
ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ, ਕਹਿੰਦੇ ਲੱਗਾ ਹੈ ਕੋਈ ਨਾਕਾ, ਵੈਸੇ ਦਿਸਿਆ ਨਹੀਂ ਸਾਨੂੰ ਤਾਂ।
ਜੀ।
ਉਹਨੂੰ ਟਿੱਪਰ ਵਾਲੇ ਨੂੰ ਦਿਸ ਗਿਆ, ਉਹਨੇ ਅਚਾਨਕ ਨਾ ਆਪਣੀ ਸਾਈਡ 'ਤੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ।
ਦੱਬ ਲਈ ਜਾਣਾ ਪਤਾ।
ਕੱਟ ਮਾਰ ਦਿੱਤਾ ਉਹਨੇ ਰੋਂਗ ਸਾਈਡ ਦਾ।
ਜੀ।
ਜਦੋਂ ਕੱਟ ਮਾਰਿਆ ਤੇ ਸਾਡੀ ਵੀ ਗੱਡੀ ਜਿਹੜੀ ਸੀਗੀ, ਅਸੀਂ ਵੀ ਥੋੜੇ ਕਾਹਲੀ 'ਚ ਸੀਗੇ ਜ਼ਰੂਰ ਦਾ।
ਜੀ।
ਤੇ ਸਾਨੂੰ ਮੌਕਾ ਨਹੀਂ ਮਿਲਿਆ, ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ।
ਜ਼ਿਆਦਾ ਮੌਕਾ ਨਹੀਂ ਮਿਲਿਆ?
ਬਿਲਕੁਲ ਨਹੀਂ ਮਿਲਿਆ।
ਠੀਕ ਆ। ਸਰ, ਕਿੰਨੇ ਕੁ ਮੈਂਬਰ ਸੀ ਗੱਡੀ ਵਿੱਚ?
ਅਸੀਂ ਗੱਡੀ ਦੇ ਵਿੱਚ 7 ਕੁ ਮੈਂਬਰ ਸੀਗੇ।
7 ਮੈਂਬਰ ਸੀਗੇ?
ਜੀ।
ਤੇ ਸੱਟਾਂ ਕਿੰਨੇ ਦਾ ਲੱਗੀਆਂ?
ਸੱਟਾਂ ਸਾਡੇ ਪੰਜਾਂ ਬੰਦਿਆਂ ਦੇ ਜ਼ਿਆਦਾ ਲੱਗ ਗਈਆਂ।
ਠੀਕ ਆ। ਇੱਕ ਜਿਹੜਾ ਤੁਹਾਡਾ ਕਲਾਕਾਰ ਲੀਡ ਕਰਦਾ ਸੀ ਵਿਜੇ ਮਾਨ ਜੀ, ਉਹਨਾਂ ਦੇ ਕੀ ਹਾਲਾਤ ਹੈਗੇ?
ਜੀ। ਉਹਨਾਂ ਦੇ ਸੱਟ ਜ਼ਿਆਦਾ ਹੈਗੀ ਆ।
ਜੀ।
ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ, ਉਹਨਾਂ ਦੇ ਸਿਰ ਦੇ ਵਿੱਚ ਸੱਟ ਆ।
ਰੈਫਰ ਕਰ ਦਿੱਤਾ?
ਰੈਫਰ ਕਰ ਦਿੱਤਾ।
ਤੇ ਉਹ ਟਿੱਪਰ ਵਾਲੇ ਦਾ ਪਤਾ ਲੱਗਾ ਉਹ ਉੱਥੇ ਸੀਗਾ ਮੌਕੇ ਤੇ?
ਉਹ ਮੌਕੇ ਤੇ ਭੱਜ ਗਿਆ ਸੀਗਾ ਜੀ।
ਓਕੇ। ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਤਾਂ ਨਾਕਾ ਲੱਗਾ ਸੀ, ਪੁਲਿਸ ਸੀਗੀ, ਜਦੋਂ ਐਕਸੀਡੈਂਟ ਹੋਇਆ ਦੇਖ ਕੇ ਭੱਜ ਗਈ ਉਹ।
ਨਾਕੇ ਤੇ ਪੁਲਿਸ ਸੀਗੀ ਜਿਹੜੀ, ਉਹ ਬੰਦੇ ਦੱਸਦੇ ਆ, ਕਹਿੰਦੇ ਖੜੇ ਸੀਗੇ, ਚਲੇ ਗਏ ਉਸੇ ਵੇਲੇ।
ਦੇਖ ਕੇ ਨਾ।
ਐਕਸੀਡੈਂਟ ਦਾ ਜਦ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਤੇ ਉੱਥੋਂ ਚਲੇ ਗਏ ਸੀਗੇ ਮੌਕੇ ਤੇ।
ਸਾਡੇ ਕੋਲ ਤਕਰੀਬਨ 7 ਪੇਸ਼ੈਂਟ ਆਏ ਹੋਏ ਆ ਤੇ ਰਾਏਪੁਰ ਰਾਈਆਂ ਕੋਲ ਜਿਹਨਾਂ ਦਾ ਐਕਸੀਡੈਂਟ ਹੋਇਆ ਸੀ।
ਜੀ। ਸਰ, ਕਿਹੋ ਜਿਹੇ ਹਾਲਾਤ ਹੈਗੇ ਉਹਨਾਂ ਦੇ?
ਇੱਕ ਪੇਸ਼ੈਂਟ ਉਹਦੇ ਵਿੱਚੋਂ ਸੀਰੀਅਸ ਸੀ, ਜੋ ਕਿ ਸਾਨੂੰ ਰੈਫਰ ਕਰਨਾ ਪਿਆ ਹਾਇਰ ਸੈਂਟਰ।
ਜੀ।
ਤੇ ਕਾਫੀ ਬਾਕੀ ਸਾਡੇ ਕੋਲ ਪੇਸ਼ੈਂਟ ਨੇ, ਕਈਆਂ ਦੇ ਫ੍ਰੈਕਚਰ ਵੀ ਹੈਗੇ ਆ, ਉਹਨਾਂ ਦਾ ਇਲਾਜ ਅੰਡਰ ਟ੍ਰੀਟਮੈਂਟ ਚੱਲ ਰਿਹਾ ਨੇ।
ਠੀਕ ਹੈ। ਇੱਥੇ ਫਿਲੌਰ ਹੀ ਹੈ?
ਹਾਂਜੀ, ਫਿਲੌਰ।